ਕਹਿੰਦੇ ਪਿਓ ਦਾ ਸਾਇਆ ਨਾ ਜ਼ਿੰਦਗੀ 'ਚ ਬੜਾ ਜ਼ਰੂਰੀ ਆ। ਜੇ ਪਿਓ ਦਾ ਹੱਥ ਸਿਰ 'ਤੇ ਹੋਵੇ ਨਾ, ਤੇ ਹਰ ਧੁੱਪ ਸਾਨੂੰ ਛਾਂ ਲੱਗਦੀ ਆ। ਪਿਓ ਦਾ ਸਾਇਆ ਸਿਰ 'ਤੇ ਹੋਵੇ ਨਾ, ਤੇ ਕੋਈ ਵੀ ਸਾਨੂੰ ਅੱਖ ਭਰ ਕੇ ਝਾਕਦਾ ਨਹੀਂ ਆ। ਜਦ ਪਿਓ ਨਾ ਹੋਵੇ ਨਾ, ਤਾਂ ਹਰ ਅੱਖ ਸਾਨੂੰ ਮੈਲੀ ਲੱਗਦੀ ਆ। ਬਾਕੀ ਜਿਨ੍ਹਾਂ ਨਾਲ ਗਵਾਚਦੇ ਆ, ਉਹ ਇਹ ਚੀਜ਼ ਨੂੰ ਸਮਝਦੇ ਆ, ਪਰ ਮੈਨੂੰ ਲੱਗਦਾ ਕਿ ਬਾਪ ਦਾ ਸਾਇਆ ਨਾ, ਚਾਹੇ ਅਸੀਂ ਜਿੰਨੀ ਮਰਜ਼ੀ ਉਮਰ ਦੇ ਹੋ ਜਾਈਏ, ਜਿੱਡੇ ਮਰਜ਼ੀ ਵੱਡੇ ਹੋ ਜਾਈਏ, ਸਦਾ ਜ਼ਰੂਰੀ ਆ। ਇਹ ਚੀਜ਼ ਮੈਂ ਰੀਸੈਂਟਲੀ ਹੁਣ ਵੀ ਕਈ ਵਾਰ ਗੁਰਸ਼ਰਨ ਨਾਲ ਗੱਲ ਕਰਦੀ ਹਾਂ ਨਾ, ਉਹ ਕਦੇ ਕਦੇ ਇੰਨਾ ਅਪਸੈਟ ਹੋ ਜਾਂਦਾ ਹੈ, ਇੰਨਾ ਕੁ ਉਦਾਸ ਹੁੰਦਾ ਨਾ ਕਿ ਨਹੀਂ, ਸਾਡਾ ਪਿਓ ਸਿਰ 'ਤੇ ਕਾਹਤੋਂ ਨਹੀਂ ਹੈ। ਕਈ ਕਈ ਵਾਰ ਨਾ ਕਈ ਚੀਜ਼ਾਂ ਤੁਹਾਨੂੰ ਮੈਨੇਜ ਕਰਨੀਆਂ ਔਖੀਆਂ ਲੱਗਦੀਆਂ ਨੇ। ਹੋ ਸਕਦਾ ਤੁਸੀਂ ਪਿਓ ਤੋਂ ਬਾਅਦ ਜ਼ਿਆਦਾ ਮੈਚਿਓਰ ਹੋ ਜਾਂਦੇ ਆ, ਜ਼ਿਆਦਾ ਜ਼ਿੰਮੇਵਾਰ ਹੋ ਜਾਂਦੇ ਆ, ਪਰ ਜਿਹੜੀ ਕਮੀ ਬਾਪ ਦੀ ਹੈ ਨਾ, ਉਹ ਕੋਈ ਪੂਰੀ ਨਹੀਂ ਕਰ ਸਕਦਾ। ਕੋਈ ਚਾਚਾ ਤਾਇਆ, ਕੋਈ ਰਿਸ਼ਤੇ ਨਾਤੇ ਉਸ ਜਗ੍ਹਾ ਨੂੰ ਕੋਈ ਨਹੀਂ ਭਰ ਸਕਦਾ।